ਸੋ ਸਮਰਾਲਾ ਦੇ ਵਿੱਚ ਬੇਸਹਾਰਾ ਪਸ਼ੂਆਂ ਦੀ ਸਮੱਸਿਆ ਗੰਭੀਰ ਬਣਦੀ ਜਾ ਰਹੀ ਹੈ। ਹਾਈਵੇ, ਬਾਜ਼ਾਰ ਅਤੇ ਸੰਘਣੀ ਆਬਾਦੀ ਵਾਲੇ ਇਲਾਕਿਆਂ ਦੇ ਵਿੱਚ ਖੁੱਲ੍ਹੇਆਮ ਘੁੰਮ ਰਹੇ ਪਸ਼ੂ ਲੋਕਾਂ ਦੇ ਲਈ ਬੇਹੱਦ ਖਤਰਾ ਬਣ ਰਹੇ ਨੇ। ਸੋ ਤਾਜ਼ਾ ਮਾਮਲਾ ਮਸੰਦ ਮੁਹੱਲੇ ਦੇ ਵਿੱਚ 10 ਤੋਂ 15 ਬੇਸਹਾਰਾ ਪਸ਼ੂਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਲੋਕਾਂ ਨੇ ਘਰਾਂ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ ਹੈ। ਸੋ ਪਸ਼ੂਆਂ ਨੇ ਇੱਕ ਫੋਰਚੂਨਰ ਗੱਡੀ ਤੇ ਇੱਕ ਐਕਟਿਵਾ ਨੂੰ ਵੀ ਭਾਰੀ ਨੁਕਸਾਨ ਪਹੁੰਚਾ ਦਿੱਤਾ ਹੈ। ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਪੱਕਾ ਹੱਲ ਮੰਗਿਆ। ਇਸ ਮਾਮਲੇ ਉੱਤੇ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨੇ ਕਿਹਾ ਕਿ ਜਲਦ ਬੇਸਹਾਰਾ ਪਸ਼ੂਆਂ ਨੂੰ ਗਊਸ਼ਾਲਾ ਵਿੱਚ ਛੱਡਿਆ ਜਾਵੇਗਾ।
ਅੱਜ ਗੱਲ ਕਰਾਂਗੇ ਬੇਸਹਾਰਾ ਪਸ਼ੂਆਂ ਦੀ। ਦੇਖਿਆ ਜਾਵੇ ਤਾਂ ਬੇਸਹਾਰਾ ਪਸ਼ੂਆਂ ਦਾ ਆਤੰਕ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਸਮਰਾਲਾ ਵਿੱਚ ਵੀ ਬੀਤੇ ਦਿਨ ਬੇਸਹਾਰਾ ਪਸ਼ੂਆਂ ਵੱਲੋਂ ਇੱਕ ਮੁਹੱਲੇ ਵਿੱਚ ਆਤੰਕ ਮਚਾਇਆ ਗਿਆ। 10 ਤੋਂ 12 ਬੇਸਹਾਰਾ ਪਸ਼ੂਆਂ ਨੇ ਮੁਹੱਲੇ ਵਿੱਚ ਖੜੀਆਂ ਗੱਡੀਆਂ ਅਤੇ ਸਕੂਟਰਾਂ ਨੂੰ ਨੁਕਸਾਨ ਪਹੁੰਚਾਇਆ। ਇਹਨਾਂ ਬੇਸਹਾਰਾ ਪਸ਼ੂਆਂ ਤੋਂ ਮੁਹੱਲਾ ਵਾਸੀਆਂ ਨੇ ਭੱਜ ਕੇ ਆਪਣੇ ਘਰਾਂ ਵਿੱਚ ਵੜ ਕੇ ਆਪਣੀ ਜਾਨ ਬਚਾਈ। ਅਸੀਂ ਗੱਲਬਾਤ ਕਰਾਂਗੇ ਐਸਡੀਐਮ ਸਮਰਾਲਾ ਨਾਲ ਅਤੇ ਮੁਹੱਲਾ ਵਾਸੀਆਂ ਨਾਲ ਕਿ ਕੀ ਕਹਿਣਾ ਉਹਨਾਂ ਦਾ ਇਹਨਾਂ ਅਵਾਰਾ ਪਸ਼ੂਆਂ ਨੂੰ ਲੈ ਕੇ। ਬੇਸਹਾਰਾ ਪਸ਼ੂਆਂ ਦੇ ਆਤੰਕ ਤੋਂ ਤੰਗ ਹੋਏ ਮੁਹੱਲਾ ਵਾਸੀਆਂ ਨੇ ਦੱਸਿਆ ਕਿ 10 ਤੋਂ 12 ਬੇਸਹਾਰਾ ਪਸ਼ੂਆਂ ਨੇ ਮੁਹੱਲੇ ਵਿੱਚ ਆਤੰਕ ਮਚਾ ਕੇ ਰੱਖਿਆ। ਇਹ ਰੋਜ਼ ਇਹ ਮੁਹੱਲੇ ਵਿੱਚ ਆਉਂਦੇ ਨੇ। ਸਵੇਰੇ ਸ਼ਾਮ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਨਿਕਲਣਾ ਬੜਾ ਮੁਸ਼ਕਲ ਹੋ ਚੁੱਕਿਆ ਹੈ। ਬੱਚੇ ਮੁਹੱਲੇ ਵਿੱਚ ਖੇਲ ਨਹੀਂ ਸਕਦੇ। ਉਹਨਾਂ ਦੀ ਮੰਗ ਹੈ ਕਿ ਇਹਨਾਂ ਬੇਸਹਾਰਾ ਪਸ਼ੂਆਂ ਨੂੰ ਉਹਨਾਂ ਦੇ ਟਿਕਾਣੇ ਗਊਸ਼ਾਲਾ ਜਾਂ ਕਿਤੇ ਹੋਰ ਪਹੁੰਚਾਇਆ ਜਾਵੇ। ਇਸ ਸੰਬੰਧ ਵਿੱਚ ਐਸਡੀਐਮ ਸਮਰਾਲਾ ਨਾਲ ਵੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਜਲਦੀ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ, ਇਹਨਾਂ ਬੇਸਹਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਵਿੱਚ ਰੱਖਿਆ ਜਾਵੇਗਾ। ਮੈਂ ਪਰਮਿੰਦਰ ਵਰਮਾ।
ਮੇਰਾ ਨਾਂ ਗੈਵੀ ਹੈ।
ਜੀ, ਕੀ ਗੱਲ ਹੋਈ ਹੈ ਜੀ?
ਇਹ ਅੱਜ ਵੀ ਜੀ ਇੱਥੇ ਨਾ 8-9 ਸਾਂਢ ਆਏ ਸੀਗੇ, ਸਾਂਢ ਔਰ ਇਹ ਮਹੱਲੇ ਚ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਏ, ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ, ਐਕਟਿਵਾ ਭੰਨ ਗਏ। ਮਤਲਬ ਉਰੇ ਬਹੁਤ ਜ਼ਿਆਦਾ ਮਤਲਬ ਅਵਾਰਾ ਪਸ਼ੂ ਨੇ, 8-9 ਪਸ਼ੂ ਨੇ, ਉਹਨਾਂ ਨੇ ਬਹੁਤ ਉਰੇ ਆਤੰਕ ਫੈਲਾਇਆ ਹੋਇਆ। ਛੋਟੇ ਛੋਟੇ ਬੱਚੇ ਖੇਲਦੇ ਨੇ, ਉਹ ਬੱਚਿਆਂ ਨੂੰ ਮਤਲਬ ਖੇਲਣ ਨਹੀਂ ਦਿੰਦੇ, ਮਤਲਬ ਕਈਆਂ ਦੇ ਚੋਟ ਵੀ ਲੱਗੀ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਦਾ ਜਲਦੀ ਜਲਦ ਹੱਲ ਕੀਤਾ ਜਾਵੇ, ਜਿਹੜੇ ਅਵਾਰਾ ਪਸ਼ੂਆਂ ਨੂੰ ਮਤਲਬ ਕਿ ਕਿਸੇ ਢੰਗ ਨਾਲ ਹੱਲ ਕੀਤਾ ਜਾਵੇ, ਸੰਭਾਲਿਆ ਜਾਵੇ ਉਸ ਚੀਜ਼ ਨੂੰ।
ਸੋਹਣ ਸਿੰਘ।
ਕੀ ਗੱਲ ਹੋਈ ਹੈ ਜੀ ਅੱਜ?
ਗੱਲ ਇਹ ਹੈ ਜੀ, ਇੱਥੇ 10-15 ਡੰਗਰ, ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ, ਫਿਰ ਇੱਧਰ ਧੁੱਪ ਸੇਕਦੀਆਂ ਜਨਾਨੀਆਂ ਬੈਠੀਆਂ ਵਿਚਾਰੀਆਂ ਨੂੰ ਭੱਜਣਾ ਪੈਂਦਾ, ਕਿਸੇ ਦੇ ਗਿੱਟੇ, ਕਿਸੇ ਦੇ ਗੋਡੇ ਸੱਟ ਲੱਗਦੀ ਹੈ। ਇਹਦੇ ਲਈ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਬੇਨਤੀ ਹੈ ਸਾਡੀ ਵੀ ਇਹਨਾਂ ਡੰਗਰਾਂ ਦਾ ਕੋਈ ਇਲਾਜ ਕਰਨ, ਕਿਤੇ ਰੱਖਿਆ ਜਾਣ। ਗਊਸ਼ਾਲਾ ਇੱਥੇ ਦੋ ਨੇ, ਦੋਹਾਂ 'ਚ ਨਹੀਂ ਇਹ ਡੰਗਰਾਂ ਨੂੰ ਛੱਡ ਦਿੰਦੇ ਰਾਤ ਨੂੰ।
ਇਹ ਕਿੱਥੋਂ ਆਉਂਦੇ ਨੇ ਕੋਈ?
ਗਊਆਂ ਪਿੰਡਾਂ 'ਚੋਂ ਆਣੀਆਂ, ਉਹਨਾਂ ਨੇ ਛੱਡ ਜਾਂਦੇ ਨੇ।
ਦੇਖਦਾ ਕੋਈ ਹੈ ਨਹੀਂ ਛੱਡਣ ਦੇ। ਗਊਆਂ ਗਊਸ਼ਾਲਾ ਵਾਲੇ ਦੁੱਧ ਵਾਲੇ ਡੰਗਰ ਰੱਖ ਲੈਂਦੇ ਨੇ, ਆਵਾਰਾ ਛੱਡ ਦਿੰਦੇ ਨੇ ਬਾਕੀ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਇਹ ਡੰਗਰਾਂ ਦਾ ਕੋਈ ਹੀਲਾ ਕਰਨ, ਕਿਉਂਕਿ ਜਦ ਡੰਗਰ ਆਉਂਦਾ ਜਾਂਦਾ ਇੱਧਰੋਂ ਉੱਧਰੋਂ ਭੱਜਦਾ ਨੱਠਦਾ, ਕੋਈ ਆਦਮੀ ਨੂੰ, ਕੋਈ ਬਜ਼ੁਰਗ ਨੂੰ, ਕੋਈ ਨਿਆਣਾ, ਕੋਈ ਸਿਆਣਾ ਨੱਠ ਭੱਜ ਕਰ ਰਿਹਾ ਹੈ ਤੇ ਉਹਨਾਂ ਦਾ ਬੜਾ ਔਖਾ ਹੋ ਜਾਂਦਾ ਫਿਰ ਡੰਗਰ ਟੱਕਰ ਮਾਰੀ ਮਾਰੇ ਕਿਸੇ ਦੇ ਸੱਟ ਫੇਟ ਲੱਗਦੀ। ਹੋਰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਸ਼ਾਸਨ ਨੂੰ ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਹਾਰਾਜ ਵੀ ਉਹਦਾ ਹੀਲਾ ਕਰਨ ਕੋਈ।
ਇਹ ਬਸੰਤ ਮੁਹੱਲਾ ਜੀ, ਬਸੰਤ ਮੁਹੱਲਾ।
ਕੀ ਗੱਲ ਹੋਈ?
ਇਹ ਗੱਲ ਇਹ ਹੋਈ ਜੀ, ਇੱਥੇ ਨਾ ਆਵਾਰਾ ਜਿਹੜੇ ਪਸ਼ੂ ਫਿਰਦੇ ਹੈ, ਉਹ ਪਸ਼ੂ ਘੱਟੋ ਘੱਟ 10-15 ਇਕੱਠੇ ਹੋ ਹੋ ਕੇ ਆ ਜਾਂਦੇ ਆ, ਵਿੱਚੋਂ ਸਾਣ ਹੁੰਦੇ, ਗਈਆਂ ਹੁੰਦੀ, ਉੱਥੇ ਕੋਈ ਜਨਾਨੀ ਧੁੱਪਾਂ ਸੇਕਦੀ ਹੁੰਦੀ, ਬਾਹਰ ਬੈਠੀ ਵੀ ਹੁੰਦੀ, ਫਿਰ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਬਹੁਤ। ਜਲਦੀ ਜਲਦੀ ਜਾਨ ਬਚਾ ਕੇ ਭੱਜਦੀ ਉਹ ਅੰਦਰ। ਕਈ ਦਰਵਾਜ਼ੇ ਬੰਦ ਹੁੰਦੇ ਕਿਸੇ ਦੇ, ਉਹ ਤੇ ਦਰਵਾਜ਼ਾ ਵੀ ਤੋੜ ਦਿੰਦੇ। ਇੱਥੇ ਅੰਦਰ ਇੱਕ ਦਾ ਦਰਵਾਜ਼ਾ ਵੀ ਤੋੜਿਆ ਹੈਗਾ, ਪਾਲੀ ਸਾਹਿਬ ਦਾ ਦਰਵਾਜ਼ਾ ਵੀ ਤੋੜਿਆ, ਪਾਪੇ ਪਾਲੀ ਦਾ, ਉਹਨਾਂ ਦਾ ਦਰਵਾਜ਼ਾ ਵੀ ਤੋੜਤਾ। ਔਰ ਖਤਰਾ ਹੀ ਹੈ, ਅੱਗੇ ਗਲੀ ਟਾਈਟ ਬਹੁਤ ਹੈਗੀ, ਅਗਰ ਉਧਰੋਂ ਜਾਂਦਾ ਕੋਈ ਬੰਦਾ ਸਕੂਟਰੀ 'ਚ ਆਉਂਦਾ ਤਾਂ ਉਹਦਾ ਵੀ ਖਤਰਾ ਹੀ ਹੈਗਾ, ਉਹ ਬਚਣੇ ਦਾ ਕੋਈ ਚਾਂਸ ਨਹੀਂ ਹੋ ਸਕਦਾ। ਬੱਚੇ ਨਿਆਣਾ ਫਿਰਦੇ ਰਹਿੰਦੇ ਸਾਰੇ ਪਾਸੇ, ਇਹਨਾਂ ਦਾ ਕੋਈ ਬੰਦੋਬਸਤ ਕਰ।
ਇਹ ਕਿੱਥੋਂ ਆਉਂਦੀਆਂ ਨੇ ਗਊਆਂ, ਕਿੱਥੋਂ ਆਉਂਦੇ ਨੇ?
ਇਹ ਪਤਾ ਨਹੀਂ ਜੀ ਕਿੱਥੋਂ ਆਉਂਦੇ ਜੀ, ਬਸ ਇਧਰੋਂ ਆ ਹੀ ਜਾਂਦੇ ਆ ਬਸ। ਇਹ ਗਊਸ਼ਾਲਾ ਸਾਈਡ 'ਚ ਹੀ ਆਉਂਦੇ, ਗਊਸ਼ਾਲੇ 'ਚ ਵੀ ਚਲੇ ਜਾਂਦੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਪ੍ਰਸ਼ਾਸਨ ਦੀ ਇਹੀ ਮੰਗ ਕਰਦੇ ਜੀ, ਇਹਨਾਂ ਦਾ ਕੋਈ ਇਲਾਜ ਕਰਨਾ ਚਾਹੀਦਾ, ਕੋਈ ਇਹਨਾਂ ਦਾ ਹਿੱਲਾ ਕਰੇ ਜਾਵੇ।